ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ। ਵਾਹਿਗੁਰੂ ਕਰੇ ਤੁਹਾਡੇ ਸੰਜੋਗ ਛੇਤੀ ਖੁੱਲ੍ਹ ਜਾਣ। ਮੈਂ ਵਾਹਿਗੁਰੂ ਅੱਗੇ ਦਿਲ ਤੋਂ ਬੇਨਤੀ ਕਰਦੀ ਹਾਂ ਕਿ ਜੋ ਵੀ ਇਸ ਵੀਡੀਓ ਨੂੰ ਦੇਖ ਰਿਹਾ ਹੈ, ਉਸ ਨੂੰ ਪਾਰਟਨਰ ਜਲਦੀ ਤੋਂ ਜਲਦੀ ਲੱਭ ਜਾਏ। ਸਾਡੇ ਚੈਨਲ ਤੇ ਜੋ ਵੀ ਰਿਸ਼ਤੇ ਪਾਏ ਜਾਂਦੇ ਹਨ, ਉਹ ਤੁਸੀਂ ਆਪਣੀ ਜ਼ਿੰਮੇਵਾਰੀ ਤੇ ਆਪਣੀ ਜਾਂਚ ਪੜਤਾਲ ਕਰਕੇ ਕਰਨਾ ਜੀ। ਸਾਡਾ ਮਕਸਦ ਸਿਰਫ ਐਡ ਪਾਉਣਾ ਹੈ ਜੀ। ਇੱਥੇ ਮੈਂ ਜੋ ਵੀ ਰਿਸ਼ਤੇ ਬੋਲਾਂਗੀ ਜੀ, ਪਰਿਵਾਰ ਦੇ ਨੰਬਰਾਂ ਦੇ ਸਮੇਤ ਹੋਣਗੇ ਜੀ। ਆਪ ਉਹਨਾਂ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ। ਵਾਹਿਗੁਰੂ ਜੀ ਨੇ ਜੋੜੀਆਂ ਬਣਾਈਆਂ ਹੁੰਦੀਆਂ ਹਨ ਸੱਚਖੰਡ ਵਿੱਚ ਜੀ, ਉਹਨਾਂ ਨੇ ਆਪੇ ਹੀ ਮੇਲ ਕਰਾ ਦੇਣਾ ਹੈ ਜੀ ਤੁਹਾਡਾ। ਇਸ ਚੈਨਲ 'ਤੇ ਜੋ ਵੀ ਨਵੇਂ ਲੋਕ ਜੁੜਦੇ ਹਨ ਜੀ, ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ, ਤਾਂ ਕਿ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਤੁਸੀਂ ਸਾਰੇ ਵੀਡੀਓ ਐਂਡ ਤੱਕ ਦੇਖਿਆ ਕਰੋ, ਕਿਉਂਕਿ ਕੁੜੀਆਂ ਤੇ ਮੁੰਡਿਆਂ ਦੇ ਬਾਇਓਡਾਟਾ ਮਿਕਸ ਹੀ ਪਾਏ ਹੁੰਦੇ ਹਨ ਐਂਡ ਤੱਕ। ਜਿਨ੍ਹਾਂ ਨੇ ਆਪਣੀ ਐਡ ਦੁਬਾਰਾ ਬਾਰ-ਬਾਰ ਲਗਾਣੀ ਹੈ ਜੀ, ਸਾਡੇ WhatsApp number ਤੇ ਮੈਸੇਜ ਕਰੋ ਜੀ। ਰਿਸ਼ਤਾ ਨੋਟ ਕਰੋ ਜੀ, ਬੇਟੇ ਦਾ ਹੈ ਜੀ। ਨੇਮ ਸਿੰਘ, ਕਾਸਟ ਸਾਹਨੀ ਹੈ ਜੀ। ਡੇਟ ਆਫ ਬਰਥ ਅਠਾਈ ਗਿਆਰਾਂ ਉੱਨੀ ਸੌ ਪਚਾਨਵੇਂ ਦਾ ਹੈ ਜੀ। ਹਾਈਟ ਪੰਜ ਫੁੱਟ ਛੇ ਇੰਚ ਹੈ। ਰਿਲੀਜੀਅਨ ਸਿੱਖ ਨੇ, ਖੱਤਰੀ। Diploma in computer science, diploma in music, diploma in culinary science ਕੀਤਾ ਹੈ ਜੀ ਇਹਨਾਂ ਨੇ। ਕੰਮ ਕਰਦੇ ਨੇ ਜੀ ਹੋਟਲ ਬਿਜ਼ਨਸ ਇਨ ਰਾਜਪੁਰਾ। ਫਾਦਰ ਇਹਨਾਂ ਦੇ ਹੋਟਲ ਬਿਜ਼ਨਸ ਇਨ ਰਾਜਪੁਰਾ ਜੀ, ਮਦਰ ਹਾਊਸਵਾਈਫ ਨੇ। ਐਲਡਰ ਬ੍ਰਦਰ ਮੈਰਿਡ ਹੈ ਜੀ, ਉਹ ਵੀ ਹੋਟਲ ਬਿਜ਼ਨਸ ਇਨ ਰਾਜਪੁਰਾ 'ਚ ਕੰਮ ਕਰਦੇ ਨੇ ਜੀ। ਡਿਸਟ੍ਰਿਕਟ ਪਟਿਆਲਾ, ਰਾਜਪੁਰਾ, ਪੰਜਾਬ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ। ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਏਰੀਆ ਬਠਿੰਡਾ ਹੈ ਜੀ। ਪੜ੍ਹਾਈ ਐਮਟੈਕ ਕੀਤੀ ਹੈ ਜੀ। ਇੱਕ ਭੈਣ ਆਸਟ੍ਰੇਲੀਆ ਮੈਰਿਡ ਹੈ, ਭਰਾ ਇੱਕ ਮੈਰਿਡ ਹੈ ਜੀ। ਕੱਦ ਪੰਜ ਫੁੱਟ ਅੱਠ ਇੰਚ ਹੈ, ਕਾਸਟ ਜੱਟ ਸਿੱਖ, ਗੋਤ ਢਿੱਲੋਂ, ਵੈਸ਼ਨੋ ਪਰਿਵਾਰ ਹੈ ਜੀ। ਜੋਬ ਕਰਦੇ ਨੇ ਜੀ ਸਰਕਾਰੀ ਸਕੂਲ ਵਿੱਚ, ਕੰਟਰੈਕਟ ਬੇਸ ਤੇ ਟੀਚਰ ਦੀ ਜੋਬ ਹੈ ਜੀ। ਉਮਰ ਉੱਨੀ ਸੌ ਬਾਨਵੇਂ ਜੀ ਇਹਨਾਂ ਦੀ। ਜ਼ਮੀਨ ਛੇ ਕਿੱਲੇ ਹੈ। ਮਾਤਾ ਜੀ ਬਿਜਲੀ ਬੋਰਡ ਵਿੱਚੋਂ ਪੈਨਸ਼ਨ ਹਨ ਜੀ। ਰਿਸ਼ਤਾ ਇਹਨਾਂ ਨੂੰ ਚਾਹੀਦਾ ਹੈ, ਕੁੜੀ ਪੜ੍ਹੀ ਲਿਖੀ ਹੋਵੇ, ਨਰਮ ਪਰਿਵਾਰ ਤੋਂ ਹੋਵੇ ਜੀ। WhatsApp number ਦਿੱਤਾ ਗਿਆ ਹੈ ਜੀ, ਆਪ ਓਨਲੀ WhatsApp ਕਾਲ ਹੀ ਕਰਨਾ। ਰਿਸ਼ਤਾ ਨੋਟ ਕਰੋ ਜੀ, ਬੇਟੀ ਦਾ ਹੈ ਜੀ। ਨਾਮ ਕੌਰ ਬਰਾਰ, ਕਾਸਟ ਜੱਟ ਸਿੱਖ ਹੈ ਜੀ। ਏਰੀਆ ਕੋਟਕਪੂਰਾ, ਫਰੀਦਕੋਟ। ਸਟੱਡੀ ਇਹਨਾਂ ਨੇ ਕੀਤੀ ਹੈ ਜੀ ਆਰਟ ਆਫ ਸਾਇੰਸ। ਹਾਈਟ ਪੰਜ ਫੁੱਟ ਸੱਤ ਇੰਚ ਹੈ ਜੀ। ਇਹਨਾਂ ਨੂੰ ਲੜਕਾ ਚਾਹੀਦਾ ਹੈ ਜੀ, ਪੀਆਰ ਹੋਵੇ, ਵੀਹ ਕਿੱਲੇ ਜ਼ਮੀਨ ਹੋਵੇ, ਫਰੀਦਕੋਟ ਦੇ ਆਸ-ਪਾਸ ਘਰ ਹੋਵੇ ਜੀ। ਫਰੀਦਕੋਟ, ਬਠਿੰਡਾ, ਮੋਗਾ ਵਾਲੇ ਨੂੰ ਪਹਿਲ ਦਿੰਦੇ ਹਨ ਜੀ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ। ਰਿਸ਼ਤਾ ਨੋਟ ਕਰੋ ਜੀ। ਨੇਮ ਸਿੰਘ, ਡੇਟ ਆਫ ਬਰਥ ਹੈ ਜੀ ਤੇਈ ਗਿਆਰਾਂ ਉੱਨੀ ਸੌ ਇਕਾਨਵੇਂ। ਹਾਈਟ ਹੈ ਜੀ ਪੰਜ ਫੁੱਟ ਤਿੰਨ ਇੰਚ। ਪੜ੍ਹਾਈ ਕੀਤੀ ਹੈ ਜੀ ਬੀਕਾਮ। ਇਹਨਾਂ ਦਾ ਆਪਣਾ ਕਾਰੋਬਾਰ ਹੈ ਜੀ। ਸਿਸਟਰ ਕੈਨੇਡਾ ਹੈ। ਫਾਦਰ ਸ਼ੋਪਕੀਪਰ ਨੇ, ਮਦਰ ਹਾਊਸਵਾਈਫ ਹੈ ਜੀ। ਸਿੰਪਲ ਮੈਰਿਜ ਕਰਨੀ ਹੈ ਇਹਨਾਂ ਨੇ, no demand, no caste bar। Caste ਇਹਨਾਂ ਦੇ ਖੱਤਰੀ ਹੈ ਜੀ, ਏਰੀਆ ਜਲੰਧਰ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ।
ਰਿਸ਼ਤਾ ਨੋਟ ਕਰੋ ਜੀ, ਬੇਟੇ ਦਾ ਹੈ ਜੀ। ਜਨਮ ਤੇਈ ਸੱਤ ਉੱਨੀ ਸੌ ਚੁਰਾਨਵੇਂ, ਕਾਸਟ ਜੱਟ ਸਿੱਖ ਹੈ ਜੀ, ਗੋਤ ਇਹਨਾਂ ਦੀ ਭੁੱਲਰ ਹੈ। ਹਾਈਟ ਛੇ ਫੁੱਟ ਹੈ ਜੀ। ਪੜ੍ਹਾਈ ਇਹਨਾਂ ਨੇ ਬੀਏ ਕੀਤੀ ਹੈ। ਇਹਨਾਂ ਦਾ ਆਪਣਾ ਬਿਜ਼ਨਸ ਹੈ ਜੀ। ਇਹਨਾਂ ਕੋਲ ਇੱਕ ਪਲਾਟ ਵੀ ਹੈ ਜੀ। ਭਰਾ ਪੰਜਾਬ ਪੁਲਿਸ ਵਿੱਚ ਹੈ। ਦੋਨਾਂ ਭਰਾਵਾਂ ਕੋਲ ਬਾਰਾਂ ਏਕੜ ਜ਼ਮੀਨ ਆਂਦੀ ਹੈ ਜੀ। ਇਹਨਾਂ ਨੂੰ ਕੁੜੀ ਚਾਹੀਦੀ ਹੈ ਜੀ, ਸਿੰਪਲ ਪਰਿਵਾਰ ਤੋਂ, ਘਰੇਲੂ ਹੋਵੇ, ਡਿਮਾਂਡ ਕੋਈ ਨਹੀਂ ਹੈ ਜੀ। ਇਹਨਾਂ ਦਾ ਏਰੀਆ ਫਾਜ਼ਿਲਕਾ ਹੈ ਜੀ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ। ਬੇਟੀ ਦਾ ਰਿਸ਼ਤਾ ਨੋਟ ਕਰੋ ਜੀ। Caste Dhingra, date of birth ਹੈ ਜੀ ਪੰਜ ਪੰਜ ਉੱਨੀ ਸੌ ਛਿਆਨਵੇਂ, ਟਾਈਮ ਅੱਠ ਪੰਤਾਲੀ ਏ ਐਮ, ਏਰੀਆ ਫਿਲੌਰ ਹੈ ਜੀ। ਹਾਈਟ ਛੇ ਫੁੱਟ ਹੈ। ਕੁਆਲੀਫਿਕੇਸ਼ਨ ਹੈ ਜੀ Masters in Physics, Diploma of Data Science Calgary 'ਚ। Currently on work permit, working in Kelowna. ਕੰਮ ਇਹਨਾਂ ਦਾ ਜੀ ਕੈਸ਼ੀਅਰ ਐਟ ਸਟੋਰ ਹੈ ਜੀ। ਏਰੀਆ ਹੁਸ਼ਿਆਰਪੁਰ ਹੈ। ਫਾਦਰ ਬਿਜ਼ਨਸ ਓਨਰ ਹੈ ਜੀ, ਮਦਰ ਹਾਊਸਵਾਈਫ ਹੈ and brother also in Kelowna. Telephone number ਦਿੱਤਾ ਗਿਆ ਹੈ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ। ਇਹਨਾਂ ਨੂੰ ਪੀਆਰ ਮੁੰਡਾ ਚਾਹੀਦਾ ਹੈ ਜੀ। ਇਹਨਾਂ ਨੂੰ ਸਿਰਫ ਜਨਰਲ ਕਾਸਟ ਵਾਲੇ ਹੀ ਸੰਪਰਕ ਕਰਨ ਜੀ। ਰਿਸ਼ਤਾ ਨੋਟ ਕਰੋ ਜੀ, ਬੇਟੇ ਦਾ ਹੈ ਜੀ। ਨੇਮ ਸਿੰਘ, ਕਾਸਟ ਹੈ ਜੀ ਜੱਟ ਸਿੱਖ, ਡੇਟ ਆਫ ਬਰਥ ਹੈ ਜੀ ਚਾਰ ਸਤੰਬਰ ਉੱਨੀ ਸੌ ਅਠਾਨਵੇਂ, ਹਾਈਟ ਛੇ ਫੁੱਟ ਹੈ। ਗ੍ਰੈਜੂਏਸ਼ਨ ਕੀਤੀ ਹੈ ਜੀ ਬੀਕਾਮ ਸਿਟੀ ਬਰੈਂਪਟਨ ਹੈ ਜੀ। ਕੰਮ ਜੀ ਇਹਨਾਂ ਦਾ ਗੈਸ ਏਜੰਸੀ ਮੈਨੇਜਰ ਨੇ, ਦਸ ਸਾਲ U S A visa as well. Family ਵਿੱਚ mom, dad, sister and grandmother ਨੇ ਜੀ। ਸਿਸਟਰ ਲਿਵਿੰਗ ਇਨ ਕੈਨੇਡਾ। ਜ਼ਿਲ੍ਹਾ ਜੀ ਇਹਨਾਂ ਦਾ ਏਰੀਆ ਤਰਨਤਾਰਨ ਹੈ ਜੀ। ਲੈਂਡ ਇਹਨਾਂ ਕੋਲ ਛੇ ਏਕੜ ਹੈ ਜੀ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ। ਇਹਨਾਂ ਨੂੰ ਕੁੜੀ ਚਾਹੀਦੀ ਹੈ ਜੀ ਸੋਹਣੀ, ਜਵਾਨ ਤੇ ਪੀਆਰ ਹੋਵੇ ਜੀ। ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਨਾਮ ਕੁਮਾਰ ਹੈ ਜੀ, ਕਾਸਟ ਭਨੋਟ ਹੈ, ਮੰਗਲਿਕ ਹੈ ਬੇਟਾ, ਉਮਰ ਅਠਾਈ ਸਾਲ ਹੈ ਜੀ, ਜਨਮ ਬਾਰਾਂ ਨਵੰਬਰ ਉੱਨੀ ਸੌ ਸਤਾਨਵੇਂ, ਜ਼ਿਲ੍ਹਾ ਰੋਪੜ ਹੈ ਜੀ। ਪਿਤਾ ਪ੍ਰਾਈਵੇਟ ਨੌਕਰੀ ਕਰਦੇ ਨੇ, ਮਾਤਾ ਘਰੇਲੂ ਵਾਈਫ ਹੈ ਜੀ। ਛੋਟਾ ਭਰਾ ਪ੍ਰਾਈਵੇਟ ਨੌਕਰੀ ਕਰਦਾ ਹੈ ਜੀ। ਇਹਨਾਂ ਦਾ ਧਰਮ ਬ੍ਰਾਹਮਣ ਹੈ ਜੀ, ਪੰਜਾਬੀ ਨੇ। ਜਾਤ ਇਹਨਾਂ ਦੀ ਜਨਰਲ ਹੈ ਜੀ, ਗੋਤ ਭਨੋਟ, ਮਾਤਾ ਦਾ ਗੋਤ ਪਰਾਸਰ। ਗ੍ਰੈਜੂਏਸ਼ਨ ਕੀਤੀ ਜੀ ਬੀਐਸਸੀ ਬਾਇਓਟੈਕਨੋਲੋਜੀ। ਮੌਜੂਦਾ ਨੌਕਰੀ ਹੈ ਜੀ ਕੁਆਲਿਟੀ ਕੰਟਰੋਲ ਅਫਸਰ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਆਪ ਟੈਲੀਫੋਨ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ। ਰਿਸ਼ਤਾ ਨੋਟ ਕਰੋ ਜੀ, ਬੇਟੀ ਦਾ ਹੈ ਜੀ। ਨਾਮ ਕੌਰ ਬਰਾਰ, ਕਾਸਟ ਜੱਟ ਸਿੱਖ ਹੈ ਜੀ, ਏਰੀਆ ਕੋਟਕਪੂਰਾ, ਫਰੀਦਕੋਟ। ਸਟੱਡੀ ਇਹਨਾਂ ਨੇ ਕੀਤੀ ਹੈ ਜੀ ਆਰਟ ਆਫ ਸਾਇੰਸ। ਹਾਈਟ ਪੰਜ ਫੁੱਟ ਸੱਤ ਇੰਚ ਹੈ ਜੀ। ਇਹਨਾਂ ਨੂੰ ਲੜਕਾ ਚਾਹੀਦਾ ਹੈ ਜੀ, ਪੀਆਰ ਹੋਵੇ, ਵੀਹ ਕਿੱਲੇ ਜ਼ਮੀਨ ਹੋਵੇ, ਫਰੀਦਕੋਟ ਦੇ ਆਸ-ਪਾਸ ਘਰ ਹੋਵੇ ਜੀ। ਫਰੀਦਕੋਟ, ਬਠਿੰਡਾ, ਮੋਗਾ ਵਾਲੇ ਨੂੰ ਪਹਿਲ ਦਿੰਦੇ ਹਨ ਜੀ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ।
ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਸਮਰਾਲਾ ਤੋਂ ਹੈ ਜੀ। ਕਾਸਟ ਰਾਮਗੜੀਆ। ਜਨਮ ਮਿਤੀ ਹੈ ਜੀ ਬਾਰਾਂ ਜੂਨ ਉੱਨੀ ਸੌ ਪਚਾਨਵੇਂ, ਸਮਾਂ ਸਵਾ ਸੱਤ ਵਜੇ ਸਵੇਰੇ। ਕੱਦ ਪੰਜ ਫੁੱਟ ਸੱਤ ਇੰਚ। ਗੋਤ ਸੂਈ ਹੈ ਜੀ, ਨਾਨਕਾ ਗੋਤ ਰੱਟੇ। ਪਰਿਵਾਰ ਵਿੱਚ ਮੈਂਬਰ ਨੇ ਤਿੰਨ, ਭੈਣ ਭਰਾ, ਪਿਤਾ ਜੀ। ਮਾਤਾ ਜੀ ਐਕਸਪਾਇਰ ਨੇ। ਸਟੱਡੀ ਜੀ ਕੀਤੀ ਇਹਨਾਂ ਨੇ Diploma of Automobile, Maruti Suzuki company ਵਿੱਚ ਐਡਵਾਈਜ਼ਰ ਨੇ ਜੀ। ਤਨਖਾਹ ਛੱਤੀ ਹਜ਼ਾਰ ਰੁਪਇਆ ਹੈ ਜੀ। ਪਿਤਾ ਜੀ ਕੰਮ ਠੇਕੇਦਾਰ ਹੈ ਜੀ, ਰਾਜ ਮਿਸਤਰੀ। ਇਹਨਾਂ ਦੀ ਕੋਈ ਡਿਮਾਂਡ ਨਹੀਂ ਹੈ ਜੀ। ਟੈਲੀਫੋਨ ਨੰਬਰ ਦਿੱਤਾ ਗਿਆ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ। ਰਿਸ਼ਤਾ ਨੋਟ ਕਰੋ ਜੀ, ਬੇਟੇ ਦਾ ਹੈ ਜੀ। ਨਾਮ ਸਿੰਘ, ਡੇਟ ਆਫ ਬਰਥ ਹੈ ਜੀ ਉੱਨੀ ਸੌ ਸਤਾਨਵੇਂ ਦਾ। ਹਾਈਟ ਛੇ ਫੁੱਟ ਹੈ ਜੀ। ਸਿਡਨੀ ਰਹਿ ਰਹੇ ਨੇ ਜੀ। Study completed certificate three and four in motor mechanic, currently on T R. P R ਵਾਸਤੇ ਇਹਨਾਂ ਨੇ ਅਪਲਾਈ ਕੀਤਾ ਹੋਇਆ ਜੀ। Working as a car mechanic. ਇਹਨਾਂ ਕੋਲ ਤੇਰਾਂ ਏਕੜ ਜ਼ਮੀਨ ਹੈ ਜੀ। ਕਾਸਟ ਜੱਟ ਸਿੱਖ ਹੈ ਜੀ। ਏਰੀਆ ਤਰਨਤਾਰਨ। ਕੱਲਾ ਕੱਲਾ ਮੁੰਡਾ ਹੈ ਜੀ। ਆਸਟ੍ਰੇਲੀਆ ਕੁੜੀ ਨੂੰ ਪਹਿਲ ਦਿੰਦੇ ਹਨ ਜੀ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਆਪ ਟੈਲੀਫੋਨ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ। ਬੇਟੀ ਦਾ ਰਿਸ਼ਤਾ ਨੋਟ ਕਰੋ ਜੀ। ਜਨਮ ਤਿੰਨ ਦਸ ਉੱਨੀ ਸੌ ਇਕਾਨਵੇਂ ਦਾ ਹੈ ਜੀ। ਜੱਟ ਪੰਜਾਬੀ ਹਿੰਦੂ ਨੇ। ਹਾਈਟ ਪੰਜ ਫੁੱਟ ਤਿੰਨ ਇੰਚ ਹੈ ਜੀ। ਕੁਆਲੀਫਿਕੇਸ਼ਨ ਪਲੱਸ ਟੂ ਕੀਤੀ ਜੀ ਇਹਨਾਂ ਨੇ, D C A diploma. Area ਇਹਨਾਂ ਦਾ ਹੁਸ਼ਿਆਰਪੁਰ ਹੈ ਜੀ। ਫੈਮਿਲੀ ਵਿੱਚ father no work, mother housewife ਹੈ ਜੀ। One brother live in U S A. ਇਹਨਾਂ ਦੀ ਮੰਗ ਹੈ ਕਿ ਲੜਕਾ ਹਿੰਦੂ ਹੋਵੇ, ਉਸ ਦਾ ਆਪਣਾ ਕੰਮ ਹੋਵੇ ਜਾਂ ਐਨ ਆਰ ਆਈ ਹੋਵੇ। ਟੈਲੀਫੋਨ ਨੰਬਰ ਦਿੱਤਾ ਗਿਆ ਜੀ, ਆਪ ਟੈਲੀਫੋਨ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ। ਰਿਸ਼ਤਾ ਨੋਟ ਕਰੋ ਜੀ, ਬੇਟੇ ਦਾ ਹੈ ਜੀ। ਕਾਸਟ ਢੀਂਗਰਾ। ਡੇਟ ਆਫ ਬਰਥ ਹੈ ਜੀ ਸਤਾਰਾਂ ਅਗਸਤ ਉੱਨੀ ਸੌ ਅਠਾਨਵੇਂ। ਬਰਥ ਟਾਈਮ ਹੈ ਜੀ ਇੱਕ ਪੰਤਾਲੀ ਪੀਐਮ। ਏਰੀਆ ਫਿਲੌਰ ਹੈ ਜੀ। ਹਾਈਟ ਛੇ ਫੁੱਟ ਚਾਰ ਇੰਚ ਹੈ ਜੀ। Qualification Associate of Science, Canada. Job ਹੈ ਜੀ financial service advisor at Money Mart and shift manager at restaurant. Right now in Canada on work permit. Father businessman ਹੈ ਜੀ, ਮਦਰ ਹਾਊਸਵਾਈਫ ਹੈ। ਸਿਬਲਿੰਗ ਐਲਡਰ ਸਿਸਟਰ ਹੈ ਜੀ। Non alcoholic, non smoker. Telephone number ਦਿੱਤਾ ਗਿਆ ਹੈ ਜੀ, ਆਪ ਟੈਲੀਫੋਨ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ। ਇਹਨਾਂ ਨੂੰ ਪੀਆਰ ਲੜਕੀ ਚਾਹੀਦੀ ਹੈ ਜੀ। ਰਿਸ਼ਤਾ ਨੋਟ ਕਰੋ ਜੀ। ਨੇਮ ਕਥੂਰੀਆ। ਡੇਟ ਆਫ ਬਰਥ ਹੈ ਜੀ ਗਿਆਰਾਂ ਨੌਂ ਉੱਨੀ ਸੌ ਨੱਬੇ। ਟਾਈਮ ਹੈ ਜੀ ਤਿੰਨ ਪੰਤਾਲੀ ਏਐਮ। ਏਰੀਆ ਅੰਮ੍ਰਿਤਸਰ। ਐਜੂਕੇਸ਼ਨ ਜੀ ਬੀਟੈਕ ਕੀਤੀ ਜੀ ਇਹਨਾਂ ਨੇ। ਕੰਮ ਕਰਦੇ ਨੇ ਜੀ ਪ੍ਰੋਡਕਸ਼ਨ ਮੈਨੇਜਰ ਨੇ ਇਨ ਪ੍ਰਾਈਵੇਟ ਸੈਕਟਰ ਵਿੱਚ। ਸੈਲਰੀ ਇਹਨਾਂ ਦੀ ਪੈਂਤੀ ਹਜ਼ਾਰ ਰੁਪਇਆ ਹੈ ਜੀ। ਹਾਈਟ ਛੇ ਫੁੱਟ ਦੋ ਇੰਚ ਹੈ ਜੀ। ਫੈਮਿਲੀ ਵਿੱਚ ਫਾਦਰ ਹੈ, ਮਦਰ ਹੈ ਜੀ, ਦੋ ਸਿਸਟਰ ਨੇ, ਇੱਕ ਮੈਰਿਡ ਹੈ ਜੀ, ਇੱਕ ਸੈਟਲਡ ਇਨ ਕੈਨੇਡਾ।
ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਆਪ ਟੈਲੀਫੋਨ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ। ਰਿਸ਼ਤਾ ਨੋਟ ਕਰੋ ਜੀ, ਬੇਟੇ ਦਾ ਹੈ ਜੀ। ਨਾਮ ਸਿੰਘ, ਕਾਸਟ ਬਰਾੜ, ਜ਼ਿਲ੍ਹਾ ਮੋਗਾ, ਉਮਰ ਉੱਨੀ ਸੌ ਬਾਨਵੇਂ ਹੈ ਜੀ। ਕੱਦ ਇਹਨਾਂ ਦਾ ਪੰਜ ਫੁੱਟ ਦਸ ਇੰਚ ਹੈ। ਪੜ੍ਹਾਈ ਬਾਰਾਂ ਪਾਸ ਕੀਤੀ ਹੈ ਜੀ, I T I diploma ਕੀਤਾ ਹੈ। ਮਾਤਾ ਜੀ ਘਰ ਦਾ ਕੰਮ, ਪਿਤਾ ਜੀ ਪਿਤਾ ਜੀ ਨਹੀਂ ਹਨ ਜੀ। ਕੰਮ ਮੁੰਡੇ ਦਾ ਦੁਬਈ ਵਿੱਚ ਹੈ, ਜ਼ਮੀਨ ਦੋ ਕਿੱਲੇ ਹੈ। ਸਿਸਟਰ ਇਹਨਾਂ ਦੀ ਵਿਆਹੀ ਹੋਈ ਹੈ ਜੀ, ਆਸਟ੍ਰੇਲੀਆ ਵਿੱਚ ਸਿਟੀਜ਼ਨ ਹੈ। ਮੁੰਡੇ ਦਾ ਤਲਾਕ ਹੋਇਆ ਹੈ। ਕੁੜੀ ਬਾਹਰ ਜਾ ਕੇ ਮੁੱਕਰ ਗਈ। ਮੁੰਡੇ ਨੇ ਦਸੰਬਰ ਵਿੱਚ ਤਿੰਨ ਮਹੀਨੇ ਦੀ ਛੁੱਟੀ ਤੇ ਆਉਣਾ ਹੈ ਜੀ, ਦੋ ਦਸੰਬਰ ਆ ਜਾਣਾ ਹੈ। ਕੁੜੀ ਤਲਾਕਸ਼ੁਦਾ, ਵਿਧਵਾ, ਕੁਆਰੀ, ਗਰੀਬ ਘਰ ਦੀ ਹੋਵੇ, ਪਰ ਕੁੜੀ ਪੜ੍ਹੀ ਲਿਖੀ ਹੋਵੇ, ਭਾਵੇਂ ਪ੍ਰਾਈਵੇਟ ਜੌਬ ਕਰਦੀ ਹੋਵੇ। ਜੇਕਰ ਬਾਰਾਂ ਪਾਸ ਹੈ ਤਾਂ ਪਾਰਲਰ ਜਾਂ ਬੁਟੀਕ ਦਾ ਕੰਮ ਜਾਣਦੀ ਹੋਵੇ। ਚੁੰਨੀ ਚੜਾਵਾ ਕਰਨਾ ਹੈ ਜੀ। ਜਦੋਂ ਮੁੰਡੇ ਨੇ ਦੁਬਈ ਤੋਂ ਬਾਅਦ ਕਿਸੇ ਹੋਰ ਕੰਟਰੀ ਜਾਣਾ ਹੈ ਤਾਂ ਲੜਕੀ ਨੇ ਨਾਲ ਹੀ ਲੈ ਕੇ ਜਾਣਾ ਹੈ ਜੀ। ਕੁੜੀ ਦੀ ਉਮਰ ਅਠਾਈ ਤੋਂ ਛੱਤੀ ਸਾਲ ਤੱਕ ਹੋਵੇ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ। ਆਪ ਇਹਨਾਂ ਨੂੰ ਸਿਰਫ WhatsApp ਕਾਲ ਹੀ ਕਰਨਾ। ਰਿਸ਼ਤਾ ਨੋਟ ਕਰੋ ਜੀ, ਬੇਟੇ ਦਾ ਹੈ ਜੀ। ਨੇਮ ਸਿੰਘ, ਡੇਟ ਆਫ ਬਰਥ ਹੈ ਜੀ ਸੋਲਾਂ ਦਸ ਉੱਨੀ ਸੌ ਚੁਰਾਨਵੇਂ, ਕਾਸਟ ਖੱਤਰੀ ਹੈ ਜੀ, ਸੋਢੀ, ਕੁਆਲੀਫਿਕੇਸ਼ਨ ਬੀਟੈਕ IT, ਕੰਮ ਹੈ ਜੀ founder of Ornamatics I T company Mohali. Father ਦਾ ਕੰਮ ਹੈ ਜੀ ਬਿਜ਼ਨਸਮੈਨ ਨੇ, ਫਾਰਮਰ ਨੇ, ਲੈਂਡ ਪੈਂਤੀ ਏਕੜ ਹੈ ਜੀ ਇਹਨਾਂ ਕੋਲ। ਮਦਰ ਹਾਊਸਵਾਈਫ ਨੇ, ਹਾਈਟ ਪੰਜ ਫੁੱਟ ਸੱਤ inch. Three elder sister married ਹੈ ਜੀ, ਇੱਕ ਐਲਡਰ ਬ੍ਰਦਰ ਮੈਰਿਡ ਹੈ ਜੀ। ਇਹਨਾਂ ਦਾ ਏਰੀਆ ਖਰੜ ਹੈ। We believe in Guru Granth Sahib ji. ਸੰਪਰਕ Sikh family, Arora family and general caste only. ਇਹਨਾਂ ਨੂੰ ਜੀ ਚਾਹੀਦੀ ਹੈ ਜੀ ਲੜਕੀ beautiful, well educated, working in I T sector ਜਾਂ ਗਵਰਨਮੈਂਟ ਜੌਬ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ। ਐਨ ਆਰ ਆਈ ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਨੇਮ ਸਿੰਘ, ਕੈਨੇਡਾ ਪੀ ਆਰ ਹੈ ਜੀ, ਏਰੀਆ ਕੈਥਲ ਹੈ ਜੀ। Qualification BCom, business management diploma, ਕੰਮ ਹੈ ਜੀ long haul U S wide truck driver ਹੈ ਜੀ। ਡੇਟ ਆਫ ਬਰਥ ਹੈ ਜੀ ਪੰਜ ਨਵੰਬਰ ਉੱਨੀ ਸੌ ਪਚਾਨਵੇਂ, ਕਾਸਟ ਕੰਬੋਜ ਥਿੰਦ ਹੈ ਜੀ, ਹਾਈਟ ਪੰਜ ਫੁੱਟ ਗਿਆਰਾਂ ਇੰਚ। ਫਾਦਰ ਨੇ ਫੈਮਿਲੀ ਵਿੱਚ, ਸਿਬਲਿੰਗ ਵਨ ਸਿਸਟਰ ਹੈ ਜੀ, ਮੈਰਿਡ ਹੈ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ। ਐਨ ਆਰ ਆਈ ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਨੇਮ ਸਿੰਘ ਹੈ ਜੀ, ਕਾਸਟ ਜੱਟ ਸਿੱਖ, ਗੋਤ ਸੰਧੂ ਹੈ। ਡੇਟ ਆਫ ਬਰਥ ਉੱਨੀ ਸੌ ਬਾਨਵੇਂ ਦਾ, ਹਾਈਟ ਹੈ ਪੰਜ ਫੁੱਟ ਨੌਂ inch and complexion fair. Education ਹੈ ਜੀ B Tech in information technology, visa status ਚਾਰ ਸੌ ਇਕਾਨਵੇਂ visa. Professional experience: worked as a software developer Azure system in India.
Currently employed at Primary Connect in Australia. Annual income ਹੈਗੀ ਜੀ N I N R thirty eight lakhs. Father businessman ਨੇ, ਮਦਰ ਹੋਮਮੇਕਰ ਹੈ ਜੀ। Elder sister married and employed as a government teacher in Delhi. Younger brother mechanical engineer ਹੈ ਜੀ in Australia since twenty twenty and working as a security supervisor. Family lives in Faridabad, Haryana. Telephone number ਦਿੱਤਾ ਗਿਆ ਹੈ ਜੀ, ਵਧੇਰੇ ਜਾਣਕਾਰੀ ਲੈ ਸਕਦੇ ਹੋ। ਬੇਟੀ ਦਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਜਨਮ ਉੱਨੀ ਸੌ ਸਤਾਨਵੇਂ ਦਾ ਹੈ ਜੀ। ਹਾਈਟ ਪੰਜ ਫੁੱਟ ਤਿੰਨ ਇੰਚ ਹੈ ਜੀ। ਕਾਸਟ ਰਾਮਦਾਸੀ ਸਿੱਖ ਹੈ ਜੀ। ਏਰੀਆ ਫਜ਼ਿਲਕਾ। ਫੈਮਿਲੀ ਵਿੱਚ ਮਦਰ, ਫਾਦਰ, ਤਿੰਨ ਛੋਟੇ ਭਰਾ ਨੇ ਜੀ। ਪੜ੍ਹਾਈ ਇਹਨਾਂ ਨੇ ਕੀਤੀ ਹੈ ਜੀ ਬੀਐਸਸੀ ਨਰਸਿੰਗ ਵਿਦ ਇੱਕ ਸਾਲ ਹਸਪੀਟਲ ਐਕਸਪੀਰੀਅੰਸ ਹੈ ਜੀ ਇਹਨਾਂ ਨੂੰ। ਟੈਲੀਫੋਨ ਨੰਬਰ ਦਿੱਤਾ ਗਿਆ ਜੀ, ਆਪ ਟੈਲੀਫੋਨ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ। ਰਿਸ਼ਤਾ ਨੋਟ ਕਰੋ ਜੀ। ਨੇਮ ਸਿੰਘ, ਡੇਟ ਆਫ ਬਰਥ ਹੈ ਜੀ ਅਕਤੂਬਰ ਉੱਨੀ ਸੌ ਪਚਾਨਵੇਂ ਦਾ। ਹਾਈਟ ਪੰਜ ਫੁੱਟ ਅੱਠ ਇੰਚ ਹੈ। ਕਾਸਟ ਰਾਮਦਾਸੀਆ ਸਿੱਖ ਹੈ। ਕੁਆਲੀਫਿਕੇਸ਼ਨ ਹੈ ਜੀ BTech mechanical engineering in Punjabi University, Patiala. Now work permit in Canada. Elder brother ਹੈ ਜੀ P R in Canada. Well settled family ਹੈ ਜੀ। ਇਹਨਾਂ ਨੂੰ ਲੋੜ ਹੈ ਜੀ ਕੈਨੇਡਾ ਪੀਆਰ ਗਰਲ ਦੀ ਔਰ ਵਰਕ ਪਰਮਿਟ ਗਰਲ ਦੀ। ਗੁਰਸਿੱਖ ਫੈਮਿਲੀ ਹੈ ਜੀ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ। ਨੇਮ ਵਰਮਾ, ਡੇਟ ਆਫ ਬਰਥ ਹੈ ਜੀ ਉੱਨੀ ਸੌ ਪਚਾਨਵੇਂ ਦਾ। ਏਰੀਆ ਹੁਸ਼ਿਆਰਪੁਰ ਹੈ। ਕੱਦ ਪੰਜ ਫੁੱਟ ਸੱਤ ਇੰਚ ਹੈ ਜੀ। ਧਰਮ ਇਹਨਾਂ ਦਾ ਹਿੰਦੂ ਹੈ ਜੀ। ਹੁਣ ਦੁਬਈ ਵਿੱਚ ਰਹਿ ਰਹੇ ਨੇ ਜੀ। ਪੜ੍ਹਾਈ ਇਹਨਾਂ ਨੇ B C A ਕੀਤੀ ਹੈ। ਮੰਗਲਿਕ ਹੈ ਬੇਟਾ। ਪ੍ਰਾਈਵੇਟ ਜੋਬ ਹੈ ਜੀ ਅਕਾਊਂਟੈਂਟ ਦੀ। ਇਨਕਮ ਹੈ ਜੀ ਇੱਕ ਲੱਖ ਐਨੂਅਲ। ਫਾਦਰ ਰਿਟਾਇਰਡ ਨੇ ਜੀ, N R I. Mother housewife ਹੈ ਜੀ। ਬ੍ਰਦਰ ਕੋਈ ਨਹੀਂ ਹੈ ਜੀ। ਸਿਸਟਰ ਇੱਕ ਮੈਰਿਡ ਹੈ ਜੀ। ਡਾਈਟ ਇਹਨਾਂ ਦੀ ਬੋਥ ਹੈ ਜੀ, ਦੋਨੋਂ ਖਾਂਦੇ ਨੇ, ਨੌਨ ਵੈਜ ਵੀ ਹੈ। ਇਹਨਾਂ ਨੂੰ ਲੜਕੀ ਚਾਹੀਦੀ ਜੀ ਸੇਮ ਕਾਸਟ ਦੀ, ਅਰੋੜਾ, ਮਹਿਤਾ ਜਾਂ ਭੱਲਾ ਹੋਵੇ ਜੀ। ਲੜਕੀ ਪੰਜਾਬ ਤੋਂ ਹੀ ਹੋਵੇ ਜੀ, ਜਨਰਲ ਕਾਸਟ ਹੋਵੇ। ਕੁੜੀ ਚਾਹੇ ਹਿੰਦੂ ਹੋਵੇ, ਚਾਹੇ ਸਿੱਖ ਹੋਵੇ। ਏਜ ਲੜਕੀ ਦੀ ਪੱਚੀ ਤੋਂ ਤੀਹ ਸਾਲ ਤੱਕ ਹੋਵੇ। ਹਾਈਟ ਪੰਜ ਦੋ ਤੋਂ ਪੰਜ ਸੱਤ ਤੱਕ ਹੋਵੇ। ਰਿਸ਼ਤਾ ਨੋਟ ਕਰੋ ਜੀ। Name M K, Hindu Arora. Date of birth ਹੈ ਜੀ ਪੱਚੀ ਦਸ ਉੱਨੀ ਸੌ ਅਠਾਸੀ। ਏਰੀਆ ਹੈ ਜੀ ਅਬੋਹਰ, upper general caste welcome. Time ਹੈ ਜੀ ਛੇ ਪੈਂਤੀ A M. Qualification graduate plus electronics and communication engineering diploma. Work ਕਰਦੇ ਨੇ ਜੀ, ਓਨ ਕੈਬ ਹੈ ਜੀ in Ola company, self driving at Mohali. ਆਪਣਾ ਘਰ ਹੈ ਜੀ ਐਟ ਅਬੋਹਰ ਵੈਸ਼ਨੋ ਨੇ। ਨੋ ਡਿਮਾਂਡ, ਚੁੰਨੀ ਚੜਾਵਾ ਕਰਨਾ ਹੈ ਜੀ। ਇਨਕਮ ਪਚਵੰਜਾ ਹਜ਼ਾਰ ਰੁਪਏ ਪਰ ਮੰਥ ਹੈ ਜੀ। ਹਾਈਟ ਪੰਜ ਫੁੱਟ ਦਸ ਇੰਚ ਹੈ ਜੀ। ਟਾਲ ਐਂਡ ਥਿਨ ਹੈ ਜੀ। ਫੈਮਿਲੀ ਫਾਦਰ ਨੇ, ਮਦਰ ਹਾਊਸਵਾਈਫ ਹੈ ਜੀ। Sibling one brother, two sister ਨੇ। ਇੱਕ ਸਿਸਟਰ ਮੈਰਿਡ ਹੈ ਜੀ। ਸਿਸਟਰ ਐਂਡ ਜੀਜੂ ਔਨ ਗਵਰਨਮੈਂਟ ਜੌਬ ਨੇ। Elder sister is government math teacher ਹੈ ਜੀ। Brother job in private bank. Telephone number ਦਿੱਤਾ ਗਿਆ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ।
ਐਨ ਆਰ ਆਈ ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਡੇਟ ਆਫ ਬਰਥ ਹੈ ਜੀ ਨੌਂ ਮਈ ਉੱਨੀ ਸੌ ਪਚਾਨਵੇਂ, ਹਾਈਟ ਛੇ ਫੁੱਟ ਹੈ ਜੀ, ਕਾਸਟ ਜੱਟ ਸਿੱਖ ਰੰਧਾਵਾ ਹੈ ਜੀ, ਅੰਮ੍ਰਿਤਧਾਰੀ ਹੈ ਜੀ। Qualification diploma of business management and diploma of hospitality management। ਸਰੀ ਰਹਿੰਦੇ ਨੇ ਜੀ। ਇਹਨਾਂ ਦਾ ਕੈਨੇਡਾ ਪੀਆਰ ਹੈ ਜੀ, ਸਿਟੀਜ਼ਨ ਅਪਲਾਈਡ ਸਟੇਟਸ। ਪੰਜਾਬ ਵਿੱਚ ਤਰਨਤਾਰਨ ਏਰੀਆ ਹੈ ਜੀ। ਏਕੜ ਹੈ ਜੀ with a double storey home in Punjab। Divorce back two in India and no child। Looking P R or work permit, educated girl only in Canada। Well settled in Canada and in and India। ਕੋਈ ਬ੍ਰਦਰ ਨਹੀਂ ਹੈ ਜੀ, ਕੋਈ ਸਿਸਟਰ ਨਹੀਂ ਹੈ ਜੀ, ਕੱਲਾ ਕੱਲਾ ਮੁੰਡਾ ਹੈ ਜੀ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ। ਇਹਨਾਂ ਨੂੰ ਕੁੜੀ ਚਾਹੀਦੀ ਹੈ ਜੀ, ਅੰਮ੍ਰਿਤਧਾਰੀ ਹੋਵੇ ਜਾਂ ਧਾਰਮਿਕ ਵਿਚਾਰਾਂ ਵਾਲੀ ਹੋਵੇ ਜੀ। ਬੇਟੀ ਦਾ ਰਿਸ਼ਤਾ ਨੋਟ ਕਰੋ ਜੀ। ਕੈਨੇਡਾ ਸਿਟੀਜ਼ਨ ਅਰੋੜਾ ਸਿੱਖ ਲੜਕੀ ਹੈ ਜੀ। ਡੇਟ ਆਫ ਬਰਥ ਉੱਨੀ ਸੌ ਅਠਾਨਵੇਂ ਦਾ ਹੈ ਜੀ। ਇਹਨਾਂ ਨੇ ਪੜ੍ਹਾਈ ਕੀਤੀ ਹੈ ਜੀ, ਬਿਜ਼ਨਸ ਐਡਮਿਨਿਸਟ੍ਰੇਸ਼ਨ ਡਿਪਲੋਮਾ ਕੀਤਾ ਹੈ ਜੀ। ਵਧੀਆ ਜੋਬ ਹੈ ਲੜਕੀ ਕੋਲ। ਮੁੰਡਾ ਇਹਨਾਂ ਨੂੰ ਚਾਹੀਦਾ ਹੈ ਜੀ, ਅਰੋੜਾ ਜਾਂ ਖੱਤਰੀ ਪਰਿਵਾਰ ਤੋਂ ਚਾਹੀਦਾ ਹੈ। ਮੁੰਡਾ ਕੈਨੇਡਾ ਪੀਆਰ ਜਾਂ ਕੈਨੇਡਾ ਸਿਟੀਜ਼ਨ ਹੋਵੇ, ਆਪਣਾ ਬਿਜ਼ਨਸ ਜਾਂ ਵਧੀਆ ਜੋਬ ਹੋਵੇ ਜੀ, ਆਪਣਾ ਘਰ ਵੀ ਹੋਵੇ ਜੀ। ਟੈਲੀਫੋਨ ਨੰਬਰ ਦਿੱਤਾ ਗਿਆ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ। ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਏਰੀਆ ਹੈ ਜੀ ਬਠਿੰਡਾ। ਡੇਟ ਆਫ ਬਰਥ ਹੈ ਜੀ ਨੌਂ ਦੋ ਉੱਨੀ ਸੌ ਨੜਿਨਵੇਂ। ਪੜ੍ਹਾਈ ਇਹਨਾਂ ਨੇ ਬੀਐਸਸੀ ਕੀਤੀ ਹੈ। ਭੈਣਾਂ ਮੈਰਿਡ ਨੇ, ਭਰਾ ਨਹੀਂ ਹੈ। ਗੋਤ ਹੈ, ਕਾਸਟ ਬੁੱਟਰ, ਜੱਟ ਸਿੱਖ ਹੈ ਜੀ। ਕੱਦ ਪੰਜ ਫੁੱਟ ਦਸ ਇੰਚ ਹੈ। ਜੋਬ ਹੈ ਜੀ ਪੰਜਾਬ ਪੁਲਿਸ। ਪੰਜ ਏਕੜ ਜ਼ਮੀਨ ਹੈ ਜੀ ਇਹਨਾਂ ਕੋਲ। ਸਤਾਰਾਂ ਦੁਕਾਨਾਂ ਕਿਰਾਏ ਦੀ ਆਮਦਨ ਹੈ ਜੀ ਚਾਲੀ ਹਜ਼ਾਰ ਰੁਪਇਆ ਮਹੀਨਾ। ਪਿਤਾ ਫੌਜੀ ਰਿਟਾਇਰ ਨੇ ਜੀ। ਮੰਗ ਇਹਨਾਂ ਨੂੰ ਹੈ ਕਿ ਕੁੜੀ ਸਰਕਾਰੀ ਨੌਕਰੀ ਕਰਦੀ ਹੋਵੇ ਜੀ। ਮੋਬਾਈਲ ਨੰਬਰ ਦਿੱਤਾ ਗਿਆ ਹੈ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ। ਪਰਿਵਾਰ ਵੈਸ਼ਨੋ ਹੈ ਜੀ। ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਏਰੀਆ ਅੰਮ੍ਰਿਤਸਰ ਹੈ ਜੀ। ਕਾਸਟ ਜੱਟ ਸਿੱਖ ਵਿਰਕ ਹੈ ਜੀ। ਹਾਈਟ ਪੰਜ ਫੁੱਟ ਨੌਂ ਇੰਚ ਹੈ। ਜਨਮ ਉੱਨੀ ਸੌ ਬਾਨਵੇਂ ਦਾ ਹੈ ਜੀ। ਪੜ੍ਹਾਈ ਇਹਨਾਂ ਨੇ ਕੀਤੀ ਹੈ ਜੀ P G D C A, M P H W diploma holder। Private job bank ਵਿੱਚ ਕਰਦੇ ਨੇ ਜੀ। ਤਨਖਾਹ ਚਾਲੀ ਹਜ਼ਾਰ ਰੁਪਇਆ ਹੈ ਜੀ। ਜ਼ਮੀਨ ਤਿੰਨ ਕਿੱਲੇ ਹੈ। ਫਾਦਰ ਨਹੀਂ ਹਨ ਜੀ, ਮਦਰ, ਇੱਕ ਬ੍ਰਦਰ ਮੈਰਿਡ ਹੈ ਜੀ। ਨਿਊਜ਼ੀਲੈਂਡ ਪੀਆਰ ਹੈ, ਭਾਬੀ ਵੀ ਪੀਆਰ ਹੈ ਜੀ। ਇੱਕ ਸਿਸਟਰ ਮੈਰਿਡ ਹੈ ਜੀ, ਗਵਰਨਮੈਂਟ ਜੋਬ ਹੈ ਜੀ ਉਹਨਾਂ ਦੀ। ਮਾਤਾ ਜੀ ਦਾ ਵੀ ਵੀਜ਼ਾ ਲੱਗਿਆ ਹੋਇਆ ਹੈ, ਇੱਕ ਵਾਰੀ ਨਿਊਜ਼ੀਲੈਂਡ ਜਾ ਆਏ ਹਨ। ਕੰਮ ਪਿਤਾ ਜੀ bank manager, retire, government job। ਮਾਤਾ ਜੀ ਹਾਊਸ ਵਾਈਫ ਹੈ ਜੀ। ਇਹਨਾਂ ਨੂੰ ਲੋੜ ਹੈ ਜੀ ਪੜ੍ਹੀ ਲਿਖੀ, ਬਾਹਰ ਜਾਣ ਦੀ ਚਾਹਵਾਨ ਲੜਕੀ ਦੀ। ਹਾਈਟ ਪੰਜ ਫੁੱਟ ਚਾਰ ਇੰਚ ਤੱਕ ਹੋਵੇ। ਮੈਡੀਕਲ ਲਾਈਨ ਵਾਲੀ ਲੜਕੀ ਨੂੰ ਪਹਿਲ ਦਿੱਤੀ ਜਾਂਦੀ ਹੈ ਜੀ। ਟੈਲੀਫੋਨ ਨੰਬਰ ਦਿੱਤਾ ਗਿਆ ਹੈ, ਵਧੇਰੇ ਜਾਣਕਾਰੀ ਲੈ ਸਕਦੇ ਹੋ। ਐਨ ਆਰ ਆਈ ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਨਸ਼ਾ ਰਹਿਤ ਹੈ ਜੀ। ਏਰੀਆ ਸੰਗਰੂਰ ਹੈ। ਜਨਮ ਉੱਨੀ ਸੌ ਅਠਾਨਵੇਂ ਦਾ। ਕੈਨੇਡਾ ਪੀਆਰ ਹੈ ਜੀ। ਪਲੱਸ ਟੂ ਨੋਨ ਮੈਡੀਕਲ ਕੀਤੀ ਹੈ ਜੀ ਇੰਡੀਆ ਵਿੱਚ ਇਹਨਾਂ ਨੇ, ਗ੍ਰੈਜੂਏਸ਼ਨ ਕੈਨੇਡਾ ਕੀਤੀ ਹੈ। ਭੈਣ ਇੱਕ ਮੈਰਿਡ ਹੈ ਜੀ, ਕੈਨੇਡਾ ਸਿਟੀਜ਼ਨ, ਭਰਾ ਨਹੀਂ ਹੈ। ਜੱਟ ਸਿੱਖ ਕਾਸਟ ਹੈ ਜੀ ਇਹਨਾਂ ਦੀ। ਕੱਦ ਛੇ ਫੁੱਟ ਦੋ ਇੰਚ ਹੈ ਜੀ। ਕੈਨੇਡਾ ਵਿੱਚ ਆਪਣੇ ਦੋ ਘਰ ਹਨ। ਵਧੀਆ ਜੋਬ ਹੈ ਜੀ।
ਜ਼ਮੀਨ ਇਹਨਾਂ ਕੋਲ ਛੇ ਕਿੱਲੇ ਹੈ, ਪੇਂਡੂ ਅਤੇ ਸ਼ਹਿਰੀ ਪਲਾਟ ਹਨ। ਪਿਤਾ ਜੀ ਗਵਰਨਮੈਂਟ ਜੋਬ ਪੈਨਸ਼ਨਰ ਹਨ। ਲੜਕੀ ਇਹਨਾਂ ਨੂੰ ਚਾਹੀਦੀ ਹੈ ਜੀ ਕੈਨੇਡਾ ਹੋਵੇ ਜਾਂ ਵਧੀਆ ਪੜ੍ਹਾਈ ਕੀਤੀ ਹੋਵੇ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਵਧੇਰੇ ਜਾਣਕਾਰੀ ਲੈ ਸਕਦੇ ਹੋ। ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਜੱਟ ਸਿੱਖ ਹੈ ਜੀ। ਗੋਤ ਇਹਨਾਂ ਦੀ ਥਿੰਦ ਹੈ ਜੀ। ਉਮਰ ਪੱਚੀ ਸਾਲ, ਕੱਦ ਛੇ ਫੁੱਟ ਹੈ ਜੀ। ਪੜ੍ਹਾਈ ਇਹਨਾਂ ਨੇ ਬੀਏ, ਐਮਏ ਚੰਡੀਗੜ੍ਹ ਤੋਂ ਕੀਤੀ ਹੋਈ ਹੈ ਜੀ। ਏਰੀਆ ਇਹਨਾਂ ਦਾ ਹੈ ਬੋਹਾ, ਮਾਨਸਾ। ਜ਼ਮੀਨ ਬਤਾਲੀ ਏਕੜ ਹੈ ਜੀ, ਪਲੱਸ ਸ਼ਹਿਰੀ ਪਲਾਟ ਹੈ। ਮੋਹਾਲੀ ਵਿੱਚ ਆਪਣਾ ਕੈਫੇ ਹੈ ਜੀ ਇਹਨਾਂ ਦਾ, ਪਲੱਸ ਮਿਊਜ਼ਿਕ ਕੰਪਨੀ ਹੈ। ਪਰਿਵਾਰ ਵਿੱਚ ਮਾਤਾ ਪਿਤਾ, ਦਾਦਾ ਦਾਦੀ, ਇੱਕ ਭੈਣ ਹੈ ਜੀ, ਕੈਨੇਡਾ ਪੀਆਰ ਹੈ ਜੀ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਆਪ ਟੈਲੀਫੋਨ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ। ਐਨ ਆਰ ਆਈ ਬੇਟੇ ਦਾ ਹੈ ਜੀ, ਜ਼ਿਲ੍ਹਾ ਹੁਸ਼ਿਆਰਪੁਰ, ਕਾਸਟ ਰਵਿਦਾਸੀਆ, ਡੇਟ ਆਫ ਬਰਥ ਜੀ ਤਰਾਨਵੇਂ ਦਾ, ਹਾਈਟ ਪੰਜ ਫੁੱਟ ਅੱਠ ਇੰਚ, ਸਟੱਡੀ ਪਲੱਸ ਟੂ ਕੀਤੀ ਹੈ ਜੀ ਇਟਲੀ ਵਿੱਚ ਇਹਨਾਂ ਨੇ। ਹੁਣ ਮੁੰਡਾ ਕੈਨੇਡਾ ਦਾ ਤੇ ਇਟਲੀ ਦਾ ਸਿਟੀਜ਼ਨ ਹੈ ਜੀ। ਇਹਨਾਂ ਦਾ ਇੱਕ ਬ੍ਰਦਰ ਹੈ ਜੀ, ਉਹ ਅਮਰੀਕਾ ਵਿੱਚ ਰਹਿ ਰਿਹਾ ਹੈ ਜੀ। ਇਹਨਾਂ ਨੂੰ ਲੋੜ ਹੈ ਜੀ ਕੁੜੀ ਦੀ ਹਾਈਟ ਪੰਜ ਫੁੱਟ ਪੰਜ ਇੰਚ ਤੱਕ ਹੋਵੇ, ਬੀਐਸਸੀ ਨਰਸਿੰਗ ਕੀਤੀ ਹੋਵੇ, ਕੁੜੀ ਚਾਹੇ ਕੈਨੇਡਾ ਤੋਂ ਹੋਵੇ ਜਾਂ ਫਿਰ ਪੰਜਾਬ ਤੋਂ ਹੋਵੇ। ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈ ਜੀ, ਆਪ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ, ਫੋਨ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਵਾਸਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਇਸ ਚੈਨਲ ਤੇ ਲੜਕੇ ਅਤੇ ਲੜਕੀਆਂ ਦੀ ਐਡ ਫ੍ਰੀ ਵਿੱਚ ਲਗਾਈ ਜਾਂਦੀ ਹੈ। ਕਈਆਂ ਦੇ ਬਾਇਓ ਡਾਟਾ ਬੋਲਣ 'ਚੋਂ ਸਾਡੇ ਕੋਲੋਂ ਮਿਸ ਹੋ ਜਾਂਦੇ ਹਨ ਜੀ, ਸਾਨੂੰ ਰਿਮਾਈਂਡ ਕਰਵਾ ਦਿਆ ਕਰੋ ਜੀ। ਜੇ ਤੁਹਾਨੂੰ ਇਹ ਵੀਡੀਓ ਚੰਗੀਆਂ ਲੱਗਦੀਆਂ ਹਨ ਤਾਂ ਸਾਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਵੀਡੀਓ ਨੂੰ ਜੀ। ਇਹ ਸਾਡਾ WhatsApp number ਹੈ ਜੀ, ਤੁਸੀਂ ਆਪਣਾ ਬਾਇਓ ਡਾਟਾ ਇਸ ਨੰਬਰ ਤੇ ਭੇਜ ਸਕਦੇ ਹੋ ਜੀ।